ਲਗਾਤਾਰ ਤੁਹਾਨੂੰ ਤਸਵੀਰਾਂ ਜਲੰਧਰ ਦੀਆਂ ਦਿਖਾ ਰਹੇ ਨੇ। ਇੱਕ ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ ਜਲੰਧਰ ਦੇ ਵਿੱਚ ਹੋਈ ਆ, mohinder bhagat ਜਿਹੜਾ ਵਿਨਰ ਹੋਇਆ ਇੱਥੋਂ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ ਇੱਕ ਭੰਡ ਬੁਲਾ ਕੇ ਜਿਹੜੀ ਇੱਕ ਬਹੁਤ ਵਧੀਆ ਜਿਹੜਾ ਦ੍ਰਿਸ਼ ਦੇਖ ਸਕਦੇ ਹੋ, ਕਿਵੇਂ ਦੇ ਮਾਹੌਲ ਬਣ ਚੁੱਕਾ। ਸਤਿ ਸ਼੍ਰੀ ਅਕਾਲ ਸਰ। ਇੱਕ ਸਰ ਇੱਕ ਬਹੁਤ ਵੱਡੀ ਜਿੱਤ। ਸਰ ਇੱਥੇ ਹੀ ਬੋਲਦਾ।
ਮੈਂ ਤਹਿਲਕਾ ਜੋ ਇਹਨਾਂ ਦੇ ਪ੍ਰੈਸ ਵਾਲੇ ਨੇ, ਬਹੁਤ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਦੀ ਵਾਈਟ ਵਾਰ-ਵਾਰ ਲਾ ਰਹੇ ਹੋ। ਜੋ ਵੀ ਪਬਲਿਕ, ਇਹ ਪਬਲਿਕ ਨੇ ਆਪਣੀ ਹੋਸ਼ ਦੇ ਨਾਲ ਵੋਟ ਪਾਈ ਆ mohinder bhagat ਨੂੰ। ਔਰ mohinder bhagat ਪਹਿਲਾਂ ਵੀ ਮੈਨੂੰ ਪਤਾ ਸੀ, ਪਹਿਲਾਂ ਇੱਥੇ ਅਸੀਂ ਇੱਕ ਹਫ਼ਤੇ ਤੋਂ ਦਸ ਦਿਨ ਤੋਂ ਲਗਾਤਾਰ ਇੱਥੇ ਮੈਂ ਰਹਿ ਰਿਹਾ ਸੀਗਾ ਔਰ ਲੋਕਾਂ ਦਾ ਇੱਕ ਝੁਕਾਅ ਸੀ ਕਿ ਆਪਾਂ mohinder bhagat ਨੂੰ ਜਿਤਾਉਣਾ, ਬੜੀ ਵੱਡੀ ਲੀਡ ਨਾਲ ਉਹਨਾਂ ਨੇ ਅੱਜ ਜਿਤਾਇਆ ਵਾ। ਭਗਵੰਤ ਮਾਨ ਸਾਡੇ ਜੋ ਮੁੱਖ ਮੰਤਰੀ ਪੰਜਾਬ ਹਨ, ਉਹਨਾਂ ਦੇ ਜੋ ਕੀਤੇ ਹੋਏ ਕੰਮ ਨੇ ਉਹ ਸਾਹਮਣੇ ਬੋਲ ਰਹੇ ਹਨ। ਉਹਨਾਂ ਦੇ ਜੋ ਕੰਮ ਹਨ, ਵਿਕਾਸ ਜੋ ਉਹਨਾਂ ਕੀਤਾ, ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰਸਿੱਧ ਹੋਏ ਹਨ। ਔਰ ਮੈਂ ਤੁਹਾਡਾ ਫਿਰ ਲੱਖ ਲੱਖ ਧੰਨਵਾਦ ਕਰਦਾ ਹਾਂ ਕਿ ਤੁਸੀਂ ਯਾਨੀ ਕਿ ਵਾਈਟ ਲੈ ਕੇ ਲੋਕਾਂ ਦੇ ਵਿਊ ਲੈ ਰਹੇ ਹੋ। ਧੰਨਵਾਦ।
ਤੁਸੀਂ ਖੁਸ਼ੀ ਦੀ ਲਹਿਰ ਦੇਖ ਸਕਦੇ ਹੋ, ਕਿਵੇਂ ਦਾ ਮਾਹੌਲ ਬਣ ਗਿਆ। ਲੋਕੀ ਗੱਡੀਆਂ ਦੇ ਉੱਤੇ ਚੜ੍ਹ ਕੇ ਝੰਡੇ ਲਹਿਰਾ ਰਹੇ ਨੇ। ਬਹੁਤ ਵੱਡੀ ਜਿੱਤ ਜਿਹੜੀ mohinder bhagat ਦੀ ਜਲੰਧਰ ਦੇ ਵਿੱਚ ਹੋਈ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇੱਕ ਕਿਵੇਂ ਇੱਕ ਭੰਡ ਬੁਲਾ ਕੇ ਇੱਕ ਖੁਸ਼ੀ ਦੀ ਜਿਹੜੀ ਖੁਸ਼ੀ ਪਗਰਾਈ ਪਗਰਾਈ ਜਾ ਰਹੀ ਹੈ। ਦੇਖੋ ਤੁਸੀਂ ਹਾਲਾਤ ਦੇਖ ਸਕਦੇ ਹੋ ਕਿਵੇਂ ਝੰਡਾ ਲਹਿਰਾਇਆ ਜਾ ਰਿਹਾ। ਮਹਿਲਾਵਾਂ ਵਿੱਚ ਬਹੁਤ ਹੀ ਖੁਸ਼ੀ ਦੀ। ਮੈਮ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਇੱਕ ਬਹੁਤ ਵੱਡੀ ਜਿੱਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਨੂੰ ਬਹੁਤ ਖੁਸ਼ੀ ਹੈ ਜੀ, ਕਿਉਂਕਿ ਸਾਡੇ ਸੀਐਮ ਨੇ ਔਰ ਉਹਨਾਂ ਦੇ ਪਰਿਵਾਰ ਨੇ ਤੇ ਔਰ ਮੇਰੇ ਵਰਕਰਾਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਆ। ਅੱਜ ਸਾਡੀ ਸਾਰਿਆਂ ਦੀ ਇੱਜ਼ਤ ਆ ਇਸ ਸਮਾਜ ਦੇ ਵਿੱਚ।
ਤੇ ਹੋਰ ਵੀ ਗੱਲ ਕਰਦੇ ਆ, ਭਾਈ ਹੁਣੀ ਖੜੇ ਆ। ਭਾਈ, ਕਿਵੇਂ ਦਾ ਮਹਿਸੂਸ ਹੋ ਰਿਹਾ? ਇੱਕ ਬਹੁਤ ਵੱਡੀ ਜਿੱਤ ਹਾਸਲ ਹੋਈ ਹੈ, mohinder bhagat ਜੀ ਵਿਨਰ ਹੋਏ ਆ ਜਲੰਧਰ ਦੇ ਵਿੱਚੋਂ, ਵੈਸਟ ਦੇ ਵਿੱਚੋਂ।
ਅਹ ਬਹੁਤ ਖੁਸ਼ੀ ਦੀ ਗੱਲ ਹੈ ਜੀ, ਅੱਜ ਪੂਰੇ ਜਲੰਧਰ ਵਾਸੀਆਂ ਨੇ ਅੱਜ ਸਾਬਤ ਕਰਤਾ ਜੀ, mohinder bhagat ਨੂੰ ਸਭ ਤੋਂ ਵੱਡਾ ਬਹੁਮਤ ਦਿੱਤਾ ਜੀ। ਇਹ ਜਿਮਨੀ ਚੋਣਾਂ ਦੀ ਸਭ ਤੋਂ ਵੱਡੀ ਇਤਿਹਾਸਿਕ ਜਿੱਤ ਆ। ਤੇ ਮੈਂ ਅੱਜ ਪੁੱਛਣਾ ਚਾਹੁੰਦਾ ਰਾਜਾ ਵੜਿੰਗ ਹੁਣਾਂ ਨੂੰ, ਜਿਹੜੇ ਕਹਿੰਦੇ ਸੀ ਕਿ ਆਪਾਂ ਜੇ ਸਾਡੀ ਕਾਂਗਰਸ ਪਾਰਟੀ ਹਾਰਦੀ ਆ ਤੇ ਮੈਂ ਅਸਤੀਫਾ ਦਿੰਦਾ, ਤੇ ਕਿੱਥੇ ਨੇ ਹੁਣ? ਅੱਜ mohinder bhagat ਜੀ ਦੀ ਵੱਡੀ ਜਿੱਤ ਵੇਖ ਕੇ ਸਾਰੇ ਹੀ ਆ ਬਿੱਲੀਆਂ ਦੇ ਵਾਂਗੂ ਲੁੱਕ ਗਏ ਨੇ। ਤੇ ਅੱਜ mohinder bhagat ਜੀ ਦੀ ਵੱਡੀ ਜਿੱਤ। mohinder bhagat ਜਿੰਦਾਬਾਦ, mohinder bhagat ਜਿੰਦਾਬਾਦ, mohinder bhagat ਜਿੰਦਾਬਾਦ, ਆਮ ਆਦਮੀ ਪਾਰਟੀ।
ਤੁਸੀਂ ਹਾਲਾਤ ਦੇਖ ਸਕਦੇ ਹੋ ਕਿਵੇਂ ਦਾ ਮਾਹੌਲ ਬਣ ਚੁੱਕਾ। ਇੱਕ ਬਹੁਤ ਵੱਡੀ ਜਿੱਤ mohinder bhagat ਜਲੰਧਰ ਹੋਈ ਆ ਤੇ ਖੁਸ਼ੀ ਦੀ ਲਹਿਰ ਜਿਹੜੀ ਆ ਵਰਕਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਇੰਜੋਇਮੈਂਟ ਜਲੰਧਰ ਦੇ ਵਿੱਚ ਹੋ ਰਿਹਾ। ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਦੇਖੋ ਇੱਕ ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ mohinder bhagat ਦੀ ਜਲੰਧਰ ਦੇ ਵਿੱਚ ਹੋਈ ਆ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਮਹਿਲਾਵਾਂ ਦੇ ਵਿੱਚ ਵੀ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਤੇ ਭੈਣ ਜੀ ਹੁਣੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ?
ਭੈਣ ਜੀ, ਕਿਵੇਂ ਦਾ ਮਹਿਸੂਸ ਹੋ ਰਿਹਾ? ਇੱਕ ਬਹੁਤ ਵੱਡੀ mohinder bhagat ਜੀ ਨੂੰ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਹੋਈ, ਲੱਡੂ ਖਿਲਾਏ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਲੱਡੂ ਹਲਵਾ।
ਖਾ ਲਓ, ਖਾ ਲਓ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਝੰਡੇ ਲੈ ਕੇ ਮਹਿਲਾਵਾਂ ਜਿਹੜੀਆਂ ਇੰਜੋਏ ਕਰ ਰਹੀਆਂ, ਪੂਰਾ ਜਿੱਤ ਦੇ ਜਸ਼ਨ ਮਨਾ ਰਹੀਆਂ। ਭੈਣ ਜੀ ਹੁਣੀ ਸਾਡੇ ਨਾਲ ਮੌਜੂਦ ਨੇ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਜਲੰਧਰ ਡਿਸਟ੍ਰਿਕਟ ਜੁਆਇੰਟ ਸੈਕਟਰੀ ਹਾਂ, ਸੁਮਨ ਚੌਧਰੀ। ਮੇਰੀ ਖੁਸ਼ੀ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਲੋਕੀ ਮੇਰੇ ਮੂੰਹ 'ਚ ਲੱਡੂ ਪਾਉਂਦੇ। ਮੈਂ ਇੰਨੀ ਕੁ ਖੁਸ਼ ਹਾਂ ਨਾ।
ਦੇਖੋ, ਲੱਡੂ ਦੇ ਲੱਡੂ ਖਿਲਾ ਰਹੇ ਆ, ਪੂਰਾ ਇੰਜੋਏ ਕਰ ਰਹੇ ਆ।
Thank you ਜੀ।
ਭੈਣ ਜੀ, ਕਿਵੇਂ ਖੁਸ਼ੀ ਦਾ ਇੱਕ
ਹਾਂ, ਸਹੀ ਗੱਲ ਹੈ।
ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਮੈਨੂੰ। ਬੈਸਟ ਇਨ ਬੈਸਟ ਹੈ ਨਾ, ਬੈਸਟ ਇਨ ਬੈਸਟ। ਮੈਂ ਤੁਹਾਨੂੰ ਸਮਝ ਨਹੀਂ ਸਕਦੀ। ਇੱਕ ਮਿੰਟ, ਲੱਡੂ ਬਹੁਤ ਲੱਗ ਰਿਹਾ ਨਾ।
ਖਾ ਲਓ, ਖਾ ਲਓ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਇੱਕ ਖੁਸ਼ੀ ਦੀ ਲਹਿਰ ਜਿਹੜੀ ਆ ਹੋਈ ਆ, ਜਲੰਧਰ ਵੈਸਟ ਤੋਂ ਜਿਹੜੇ ਭਗਤ ਸਿੰਘ ਵਿਨਰ ਬਣੇ ਆ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਪਹਿਲਾਂ ਤਾਂ ਵੈਸਟ is best ਹੈ ਨਾ, ਬਹੁਤ ਵਧੀਆ। ਮੈਂ ਸਵੇਰੇ ਜਦ ਉੱਠੀ, ਮੈਂ ਸਾਈਂ ਬਾਬੇ ਦਾ ਪਾਠ ਕੀਤਾ, ਜੋਤ ਬੱਤੀ ਕੀਤੀ, ਤਾਂ ਜਦ ਮੈਂ ਖਬਰਾਂ ਲਾਈਆਂ ਤਾਂ ਪੰਦਰਾਂ ਪੰਦਰਾਂ ਵੋਟਾਂ ਤੋਂ ਸ਼ੀਤਲ ਅੰਗੁਰਾਲ ਅੱਗੇ ਜਾ ਰਿਹਾ ਸੀਗਾ। ਮੇਰਾ ਮਨ ਡਰ ਗਿਆ, ਮੈਂ ਕਿਹਾ ਨਹੀਂ, ਦੂਜਾ ਰਾਉਂਡ ਆਉਣ ਦੋ। ਦੂਜੇ ਰਾਉਂਡ ਤੇ ਜਦ ਉਹਨਾਂ ਨੇ ਕਿਹਾ ਵੀ ਇੰਨੀ ਲੀਡ ਤੋਂ ਅੱਗੇ ਜਾ ਰਿਹਾ, ਮੈਂ ਕੱਪੜੇ ਪ੍ਰੈਸ ਕੀਤੇ, ਛਾਲ ਮਾਰੀ, ਚਾਹ ਵੀ ਮੈਨੂੰ ਇੰਨੀ ਮਿੱਠੀ ਲੱਗੀ, ਮੈਂ ਤਾਂ ਦੌੜੀ, ਰੋਣ ਲੱਗ ਪਈ ਬਾਬੇ ਦੇ ਮੋਹਰੇ, ਬਾਬਾ ਜੀ, ਤੁਸੀਂ ਮੇਰੀ ਸੁਣ ਲਈ ਆ ਵੀ ਭਗਵੰਤ ਮਾਨ ਜੀ ਮਿਹਨਤ ਕੰਮ ਆਈ ਇੰਨੀ ਕੁ।
ਕੋਈ ਨਹੀਂ, ਕੋਈ ਨਹੀਂ, ਚੱਲਦਾ ਪਿਆ ਤੁਹਾਡਾ।
ਫਿਰ ਫਿਰ ਠੀਕ ਆ, ਮਿਹਨਤ ਇੰਨੀ ਕੰਮ ਆਈ ਹੈ ਨਾ, ਮੈਂ ਸਮਝ ਸੋਚ ਨਹੀਂ ਸਕਦੀ ਵੀ ਇੰਨੀ ਅਸੀਂ ਸੱਚਾਈ 'ਚ ਰਹਿ ਰਹੇ ਆ, ਪਾਰਟੀ ਇੰਨੀ ਵਧੀਆ ਲੀਡ ਤੋਂ ਜਿੱਤ ਰਹੀ ਆ। ਅਸੀਂ ਭਗਵੰਤ ਮਾਨ ਦੇ ਕੰਮ ਤੋਂ ਬਹੁਤ ਖੁਸ਼ ਹੈ। ਮੈਂ ਖੁਸ਼ ਹੈ ਤਾਂ ਲੋ- ਲੋਕਾਂ ਨੇ ਵੋਟਾਂ ਪਾਈ ਹੈ। ਮੈਂ ਇੰਨੀ ਕੁ ਖੁਸ਼, ਮੈਂ ਤੁਹਾਨੂੰ ਸਮਝ ਨਹੀਂ ਸਕਦੀ। ਮੇਰੀ ਤਾਂ ਚੀਕਾਂ ਨਿਕਲਦੀ ਹੈ, ਮੇਰਾ ਨੱਚਣ ਨੂੰ ਦਿਲ ਕੀਤਾ, ਮੈਂ ਭੰਗੜਾ ਪਾਇਆ, ਮੈਂ ਰੋਈ ਵੀ, ਪਰ ਖੁਸ਼ੀ ਦੇ ਮਾਰੇ ਇੰਨਾ ਰੋਈ। ਪਰ ਭਗਵੰਤ ਮਾਨ ਜੀ ਨੂੰ ਇੱਕ ਮੇਰਾ ਸੁਨੇਹਾ ਪਲੀਜ਼ ਦੇ ਦਿਓ ਲਾਈਵ ਵੀ ਅਸੀਂ ਦਰੀਆਂ ਵੀ ਵਿਛਾਈਆਂ, ਰੈਲੀਆਂ ਵੀ ਕੱਢੀਆਂ ਉਹਨਾਂ ਦੇ ਨਾਲ, ਸਾਡੇ ਬੱਚੇ ਸੜਕਾਂ 'ਤੇ ਤੁਰੇ ਫਿਰਦੇ ਆ। ਬਸ ਉਹਨਾਂ ਨੂੰ ਤੇ ਇੱਕ ਇੱਕ ਬੇਨਤੀ ਹੈ ਵੀ ਸਾਡੀ ਮਿਹਨਤ ਦਾ ਮੁੱਲ ਸਾਨੂੰ ਦੇ ਦੇਣ, ਮੇਰੇ ਇੱਕ ਬੱਚੇ ਨੂੰ ਸੈਟਿੰਗ ਕਰ ਦੇਵੇ, ਨੌਕਰੀ ਦੇ ਦੇਵੇ, ਬੇਨਤੀ ਹੈ।
ਬਹੁਤ ਵੱਡੀ ਇੱਕ ਖੁਸ਼ੀ ਦੀ ਲਹਿਰ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੀ mohinder bhagat ਜੀ ਦੀ ਜਿੱਤ ਹੋਈ ਆ। ਸਤਿ ਸ਼੍ਰੀ ਅਕਾਲ ਭੈਣ ਜੀ, ਝੰਡਾ ਲੈ ਕੇ ਖੜੇ ਹੋ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ।
ਅੱਜ ਝੰਡਾ ਲੈ ਕੇ ਖੜੇ ਹੋ, ਬੜੀ ਖੁਸ਼ੀ ਲੱਗ ਰਹੀ ਤੁਹਾਡੇ ਫੇਸ ਤੇ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਇਹ ਸਾਡੀ ਸ਼ਾਨ ਹੈ, ਤੁਸੀਂ ਨਹੀਂ ਸਮਝ ਸਕਦੇ। ਆਪਾਂ ਇਹਦੀ ਨੀਂਹ ਰੱਖੇ ਸੀਗੇ ਦੋ ਹਜ਼ਾਰ ਚੌਦਾਂ 'ਚ, ਠੀਕ ਹੈ।
ਜੀ।
ਅੱਜ ਸਾਨੂੰ ਵੀ ਖੁਸ਼ੀ ਹੈ, ਤੁਹਾਨੂੰ ਵੀ ਖੁਸ਼ੀ ਹੋਗਾ ਤੇ mohinder bhagat ਜੀ ਜਿੱਤ ਗਏ, ਇਹ ਸਾਡੇ ਲਈ ਬਹੁਤ ਬਹੁਤ ਜ਼ਿਆਦਾ ਹੈ। ਇੱਕ ਵਾਰ ਸ਼ੀਤਲ ਦਾ ਹਾਲ ਜ਼ਰੂਰ ਪੁੱਛਿਓ ਤੁਸੀਂ।
ਤੇ ਇੱਕ ਬਹੁਤ ਵੱਡੀ ਜਿੱਤ ਜਿਹੜੀ ਆ mohinder bhagat ਜਲੰਧਰ ਦੇ ਵਿੱਚ ਹੋਈ ਹੈ। ਇੱਕ ਸ਼ੀਤਲ ਰਾਗ ਵੱਲੋਂ ਦਾਅਵੇ ਕੀਤੇ ਜਾ ਰਹੇ ਸੀ, ਪੈਨ ਡਰਾਈਵ ਲੈ ਕੇ ਨਿਕਲੇ, ਪਰ ਉਹ ਕਿਤੇ ਨਾ ਕਿਤੇ ਖੋਖਲੇ ਨਜ਼ਰ ਆਏ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ।